ਇਉਂ ਫਰਮਾਨ ਕੀਤਾ ਹੈ, ਮਰ ਜੀਵੜੇ ਹੀ ਪਾਸ ਹੁੰਦੇ ਹਨ ਇਹਨਾਂ ਇਮਤਿਹਾਨਾਂ ਦੇ ਵਿੱਚ। ਹਾਂਜੀ, ਕਬੀਰ ਕਸੌਟੀ ਰਾਮ ਕੀ ਝੂਠਾ ਟਿਕੇ ਨਾ ਕੋਏ, ਰਾਮ ਕਸੌਟੀ ਸੋ ਸਹੇ ਜੋ ਮਰ ਜੀਵਾ ਹੋਏ। ਮਰ ਜੀਵੜਿਆਂ ਤੋਂ ਬਿਨਾਂ ਇਹ ਕਸੌਟੀ ਝੱਲਣੀ ਬੜੀ ਔਖੀ ਹੈ। ਜਦੋਂ ਲੱਗਦੀ ਹੈ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ, ਲੱਗਦੀ ਹੈ ਰਾਮ ਕਸੌਟੀ, ਪਾਸ ਹੁੰਦੇ ਮਰ ਜੀਵੜੇ।
ਹਰੇਕ ਵੀਡੀਓ 'ਚ ਇਹੀ ਬੇਨਤੀ ਹੈ ਸੰਗਤ ਜੀਓ ਕਿ ਕਮੈਂਟਾਂ ਰਾਹੀਂ ਦੱਸਿਆ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਪਰ ਇੱਕ ਗੱਲ, ਆਪਾਂ ਜਿਨ੍ਹਾਂ ਕਰਕੇ ਆ ਉਹਨਾਂ ਸ਼ਹੀਦਾਂ ਨੂੰ ਹਮੇਸ਼ਾ ਲਈ ਯਾਦ ਰੱਖਿਆ ਕਰੋ, ਕਿਉਂਕਿ ਜੋ ਹਮਾਰੀ ਰਕਸ਼ਾ ਕਰੇ ਸੋ ਕਲਗੀਧਰ ਜਗਦੀਸ਼। ਸ਼ਹੀਦਾਂ ਕਰਕੇ ਸਾਡਾ ਸਾਰਾ ਹੀ ਇਸੇ ਦੇਸ਼ ਤੇ ਅਸੀਂ ਅੱਜ ਆਨੰਦ ਮਾਣ ਰਹੇ ਹਾਂ। ਸੋ ਚੰਗਾ ਲੱਗਿਆ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਉਹਨਾਂ ਨੂੰ ਹਰਦਮ ਯਾਦ ਰੱਖਿਆ ਕਰੋ ਤੇ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਕਰਿਆ ਕਰੋ ਤੇ ਲਿਖਿਆ ਕਰੋ ਤੇ ਹਮੇਸ਼ਾ ਹੀ ਜੁੜਿਆ ਕਰੋ। ਬਾਕੀ ਹੱਸਦੇ ਰਹੋ, ਖੁਸ਼ ਰਹੋ, ਬੋਲੋ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।